ਬਸੰਤ ਪੰਚਮੀ ਦਾ ਤਿਉਹਾਰ ਜਿੱਥੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਕਹਿੰਦੇ ਫ਼ਿਰੋਜ਼ਪੁਰ ਦਾ ਬਸੰਤ ਦੇਖਣ ਵਾਲਾ ਹੁੰਦਾ ਹੈ। ਇਸ ਦਿਨ ਫ਼ਿਰੋਜ਼ਪੁਰ ਦੇ ਵਿੱਚ ਕਹਿੰਦੇ ਹਰ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ ਹੈ, ਕਿਉਂਕਿ ਜਿੱਥੇ ਲੋਕ ਪਤੰਗਬਾਜ਼ੀ ਕਰਦੇ ਆ, ਉੱਥੇ ਨਾਲ ਨਾਲ ਅੱਜ ਦੇ ਦਿਨ ਹਰ ਘਰ ਦੇ ਉੱਪਰ ਡੀਜੇ ਲੱਗਿਆ ਹੋਇਆ ਦਿਖਾਈ ਦਿੰਦਾ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਫ਼ਿਰੋਜ਼ਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਦੇ ਨੌਜਵਾਨਾਂ ਨੇ ਇਹ ਪੂਰੀ ਵੀਡੀਓ ਰਿਕਾਰਡ ਕਰ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਅੱਗੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਫ਼ਿਰੋਜ਼ਪੁਰ ਦਾ ਤਿਉਹਾਰ ਕਹਿੰਦੇ ਦੇਖਣ ਵਾਲਾ ਹੁੰਦਾ ਹੈ ਤੇ ਇਸ ਦਿਨ ਲੋਕ ਬਾਹਰ ਤੋਂ ਵੀ ਆ ਕੇ ਸਪੈਸ਼ਲ ਉਚੇਚੇ ਤੌਰ ਤੇ ਫ਼ਿਰੋਜ਼ਪੁਰ ਪਹੁੰਚਦੇ ਆ ਬਸੰਤ ਦਾ ਤਿਉਹਾਰ ਮਨਾਉਣ ਦੇ ਲਈ। ਕਹਿੰਦੇ ਆ ਕਿ ਇਸ ਦਿਨ ਵਿਆਹ ਵਰਗਾ ਮਾਹੌਲ ਅਤੇ ਜੇਕਰ ਗੱਲ ਕਰ ਲਈਏ ਦੀਵਾਲੀ ਤੇ ਵੀ ਇੰਨੀ ਰੌਣਕ ਨਹੀਂ ਹੁੰਦੀ ਜਿੰਨੀ ਇਸ ਦਿਨ ਬਸੰਤ ਦੇ ਤਿਉਹਾਰ ਵਾਲੇ ਦਿਨ ਪੂਰੇ ਫ਼ਿਰੋਜ਼ਪੁਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਹਰ ਘਰ ਦੇ ਵਿੱਚ ਡੀਜੇ ਚੱਲਦਾ ਹੋਇਆ ਦਿਖਾਈ ਦਿੰਦਾ ਹੈ। ਉੱਥੋਂ ਦੇ ਨੌਜਵਾਨਾਂ ਨੇ ਜੋ ਸਾਡੇ ਨਾਲ ਵੀਡੀਓ ਸਾਂਝੀ ਕੀਤੀ ਹੈ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕੀਤੇ ਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖ ਰਹੇ ਹੋ ਫ਼ਿਰੋਜ਼ਪੁਰ ਦੇ ਵਿੱਚ ਜੋ ਬਸੰਤ ਪੰਚਮੀ ਜੋ ਜਿਹੜਾ ਤਿਉਹਾਰ ਮਨਾਇਆ ਜਾਂਦਾ ਹੈ, ਅੱਜ ਬੜੀ ਧੂਮ-ਧਾਮ ਨਾਲ ਜ਼ਿਲ੍ਹਾ ਇੱਥੇ ਫ਼ਿਰੋਜ਼ਪੁਰ ਦੇ ਵਿੱਚ ਮਨਾਇਆ ਗਿਆ। ਮੈਂ ਵੀਰ ਨੂੰ ਕਹੂੰਗਾ ਵੀ ਸਾਡੇ ਵੀਰ ਨੇ ਵੇਖਿਆ ਵੀ ਡੀਜੇ ਹਰੇਕ ਛੱਤ ਤੇ ਪਤੰਗਾਂ ਖੂਬ ਚਲਾ ਰਹੇ ਨੇ, ਚੜਾ ਰਹੇ ਨੇ। ਫ਼ਿਰੋਜ਼ਪੁਰ ਦੇ ਵਿੱਚ ਦੂਰੋਂ ਦੂਰੋਂ ਰਿਸ਼ਤੇਦਾਰ, ਮਿੱਤਰ, ਦੋਸਤ ਕਾਫੀ ਆਉਂਦੇ ਨੇ। ਦੇਖੋ, ਇਹ ਇੱਕ ਫ਼ਿਰੋਜ਼ਪੁਰ ਦੇ ਵਿੱਚ ਵੱਖਰੀ ਪਛਾਣ ਹੈ ਬਸੰਤ ਵਾਲੇ ਦਿਨ ਜੋ ਪਤੰਗਾਂ ਉਡਾਈਆਂ ਜਾਂਦੀਆਂ ਨੇ। ਮੈਂ ਵੀਰ ਨੂੰ ਕਹੂੰਗਾ ਸਾਰੇ ਪਾਸੇ ਦਿਖਾਏਗਾ, ਹਰੇਕ ਕੋਠੇ ਦੇ ਉੱਤੇ ਡੀਜੇ ਲੱਗੇ ਨੇ, ਵਿਆਹ ਵਰਗਾ ਮਾਹੌਲ ਬਣਿਆ ਪਿਆ। ਵੇਖੋ, ਚਾਰ ਚੁਫੇਰੇ ਸਾਰੇ ਰਿਸ਼ਤੇਦਾਰ, ਸੱਜਣ, ਮਿੱਤਰ ਸਾਰੇ ਪਹੁੰਚੇ ਹੋਏ ਨੇ। ਵੇਖੋ, ਖੂਬ ਰੰਗ ਬੰਨੇ ਹੋਏ ਨੇ। ਔਰ ਇਸ ਤੋਂ ਬਾਅਦ ਹੋਰ 1-2 ਘੰਟਿਆਂ ਤੱਕ, ਇਸ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਹੋ ਜਾਣਾ ਚੰਡੋਲ ਦਾ, ਜਿਹੜੀਆਂ ਚੰਡੋਲਾਂ ਰਾਤ ਨੂੰ ਜਿਹੜਾ ਇਹ ਕੰਮ ਸ਼ੁਰੂ ਹੋ ਜਾਣਾ। ਇੱਥੇ ਤੁਹਾਨੂੰ ਉਹ ਵੀ ਸੀਨ ਦੁਬਾਰਾ ਦਿਖਾਇਆ ਜਾਏਗਾ ਜੋ ਜਿਹੜੀਆਂ ਚੰਡੋਲਾਂ ਜਿਹੜੀਆਂ ਰਾਤ ਨੂੰ ਉੱਡਣਗੀਆਂ। ਵੇਖੋ, ਜਿਹੜੇ ਵੀ ਵੀਰ ਇਸ ਤਿਉਹਾਰ ਤੇ ਪਹੁੰਚਦੇ ਹਨ, ਉਹ ਸਾਰੇ ਰਿਸ਼ਤੇਦਾਰ, ਸਾਰੇ ਸੱਜਣ, ਇੱਕ ਯਾਰ ਦੋਸਤ ਮਿਲ ਕੇ ਆਪਦਾ ਖੂਬ ਰੰਗ ਬੰਨ੍ਹਦੇ ਨੇ। ਇਹ ਸਾਰਿਆਂ ਵਾਸਤੇ ਬਹੁਤ ਵਧੀਆ ਬਸੰਤ ਹੈ ਔਰ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਵੇਂ ਚੱਲ ਰਿਹਾ ਫ਼ਿਰੋਜ਼ਪੁਰ ਦੀ ਬਸੰਤ ਅੱਜ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਜੇਕਰ ਗੱਲ ਬਸੰਤ ਦੀ ਕੀਤੀ ਜਾਏ ਤਾਂ ਫ਼ਿਰੋਜ਼ਪੁਰ ਵਿੱਚ ਬਹੁਤ ਸੋਹਣਾ ਬਸੰਤ ਚੱਲ ਰਿਹਾ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੂਰੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਬਸ ਇਸ ਵਾਰ ਥੋੜੀ ਮੌਸਮ ਦੀ ਮਾਰ ਪੈਣ ਕਰਕੇ ਥੋੜਾ ਮਾਹੌਲ ਲੇਟ ਬਣਿਆ। ਜਿਸ ਤਰ੍ਹਾਂ ਤੁਸੀਂ ਆਸੇ-ਪਾਸੇ ਵੇਖ ਸਕਦੇ ਹੋ ਕਿ ਸਭ ਦੀਆਂ ਛੱਤਾਂ ਭਰੀਆਂ ਹੋਈਆਂ ਨੇ, ਕਿਉਂਕਿ ਲੋਕ ਸਾਰੇ ਰਿਸ਼ਤੇਦਾਰ, ਯਾਰ ਬੇਲੀ, ਸੱਜਣ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਪਹੁੰਚੇ ਨੇ ਬਸੰਤ ਮਨਾਉਣ ਵਾਸਤੇ। ਜਿਸ ਤਰ੍ਹਾਂ ਇੱਥੇ ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ ਹੈ, ਲੋਕ ਬਹੁਤ ਖੁੱਲ੍ਹ ਕੇ ਪਤੰਗਾਂ ਉਡਾ ਰਹੇ ਹਨ। ਦੁਪਹਿਰ ਤੋਂ ਬਾਅਦ ਕੁਝ ਮੌਸਮ ਸਹੀ ਬਣਿਆ ਸੀਗਾ, ਜਿਸ ਦੌਰਾਨ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਅਸਮਾਨ ਪਤੰਗਾਂ ਨਾਲ ਭਰ ਚੁੱਕਿਆ।
ਮੇਰੀ ਐਵੇਂ ਲੱਗਦਾ ਵੀ ਜਿਵੇਂ ਕਹਿੰਦੇ ਵੀ ਸਵੇਰ ਤੋਂ ਲੱਗ ਜਾਂਦੇ ਆ 6 ਵਜੇ ਤੋਂ, ਪਰ ਅੱਜ ਧੁੰਦ ਦੇ ਕਾਰਨ ਕਿੰਨੇ ਵਜੇ ਜ਼ਰਾ ਪਤੰਗਾਂ ਚੜੀਆਂ ਨੇ?
ਦੇਖਿਆ ਜਾਏ ਤਾਂ ਅੱਜ ਲਗਭਗ 12-1 ਵਜੇ ਤੋਂ ਬਾਅਦ ਹੀ ਜੋ ਪਤੰਗਾਂ ਸਹੀ ਤਰੀਕੇ ਨਾਲ ਉਡਾਣੀਆਂ ਸ਼ੁਰੂ ਕੀਤੀਆਂ ਨੇ, ਕਿਉਂਕਿ ਕੱਲ ਵੀ ਬਹੁਤ ਜ਼ਿਆਦਾ ਧੁੰਦ ਸੀ, ਅੱਜ ਹੋਰ ਵੀ ਜ਼ਿਆਦਾ ਸੰਘਣੀ ਧੁੰਦ ਹੋਣ ਕਰਕੇ ਬਹੁਤ ਹੀ ਲੇਟ ਸ਼ੁਰੂ ਹੋਇਆ ਸੀਗਾ ਪ੍ਰੋਗਰਾਮ ਸਾਰਾ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਲਾਲਾਬਾਦ ਤੋਂ ਜੀ।
ਓਕੇ, ਹੋਰ ਵੀ ਤੁਹਾਡੇ ਮਿੱਤਰ?
ਹਾਂਜੀ, ਹੋਰ ਵੀ ਰਿਸ਼ਤੇਦਾਰ ਮਿੱਤਰ ਆਏ ਹੋਏ ਹਨ।